Hemkund Sahib ਦੀ ਯਾਤਰਾ ਵਿੱਚ ਪਹੁੰਚੇ ਦੋ ਚੜ੍ਹਦੀ ਕਲਾ ਵਾਲੇ ਨਿਹੰਗ ਸਿੰਘ, ਜੋ ਕਿ ਹੇਮਕੁੰਟ ਸਾਹਿਬ ਦੇ ਵਿੱਚ ਦਰਸ਼ਨਾਂ ਲਈ ਆਏ ਸੀ, ਉਹ ਉੱਥੇ ਜਾ ਕੇ ਇਸ਼ਨਾਨ ਪਾਣੀ ਕਰਦੇ ਹਨ, ਫਿਰ ਕੀਰਤਨ ਸਮਾਗਮ ਸੁਣਦੇ ਹਨ, ਗੁਰੂ ਗ੍ਰੰਥ ਸਾਹਿਬ ਦੇ ਅੱਗੇ ਆਪਣਾ ਸ਼ੀਸ਼ ਝੁਕਾਉਂਦੇ ਹਨ। ਲੇਕਿਨ ਉਹਨਾਂ ਨੂੰ ਉੱਥੇ ਜਾਣ ਤੋਂ ਪਹਿਲਾਂ ਇੱਕ ਪੂਰਨ ਸੰਤਾਂ ਨੇ ਇਹ ਕਿਹਾ ਸੀ ਕਿ ਉੱਥੇ ਇੱਕ ਪੁਰਾਤਨ ਗੁਫਾ ਹੈ, ਜਿਸ ਦੇ ਦਰਸ਼ਨ ਜੇਕਰ ਤੁਹਾਨੂੰ ਹੋ ਜਾਣ ਨਾ ਤਾਂ ਤੁਹਾਡੀ ਜ਼ਿੰਦਗੀ ਸਵਰਗ ਬਣ ਜਾਵੇਗੀ, ਕਿਉਂਕਿ ਉਹਨਾਂ ਨੇ ਇਹ ਕਿਹਾ ਸੀ ਕਿ ਦੁਨੀਆ ਦੇ ਵਿੱਚ ਬਹੁਤ ਘੱਟ ਲੋਕ ਹਨ ਜਿਨ੍ਹਾਂ ਨੂੰ ਕਿ ਉਹ ਪੁਰਾਤਨ ਗੁਫਾ ਦੇ ਅੱਜ ਤੱਕ ਦਰਸ਼ਨ ਹੋਏ ਹਨ, ਲੇਕਿਨ ਜਿਸ ਨੂੰ ਵੀ ਉਸ ਗੁਫਾ ਦੇ ਦਰਸ਼ਨ ਹੋ ਗਏ, ਉਹਨਾਂ ਦੀ ਜ਼ਿੰਦਗੀ ਸਵਰ ਗਈ, ਉਹਨਾਂ ਦੇ ਤਾਂ ਅੜੇ ਹੋਏ ਕੰਮ ਵੀ ਬਣ ਗਏ। ਇਸੇ ਹੀ ਜਿੱਦ ਦੇ ਵਿੱਚ ਉਹ ਵੀ ਉਸ ਗੁਫਾ ਨੂੰ ਲੱਭਣ ਲੱਗ ਜਾਂਦੇ ਹਨ ਅਤੇ ਹੇਮਕੁੰਟ ਸਾਹਿਬ ਦੀਆਂ ਪਹਾੜੀਆਂ ਦੇ ਵਿੱਚ ਗੁਫਾ ਨੂੰ ਤਲਾਸ਼ਣ ਲੱਗ ਜਾਂਦੇ ਹਨ। ਪੂਰਾ ਦਿਨ ਪੂਰਾ ਦਿਨ ਉਸ ਗੁਫਾ ਨੂੰ ਤਲਾਸ਼ਦੇ ਤਲਾਸ਼ਦੇ ਉਹਨਾਂ ਨੂੰ ਸਮੇਂ ਦਾ ਬਿਲਕੁਲ ਵੀ ਪਤਾ ਨਹੀਂ ਲੱਗਦਾ। ਸਵੇਰ ਤੋਂ ਕਦੋਂ ਸ਼ਾਮ ਹੋ ਜਾਂਦੀ ਹੈ, ਉਹਨਾਂ ਨੂੰ ਬਿਲਕੁਲ ਵੀ ਇਸ ਚੀਜ਼ ਦਾ ਅਹਿਸਾਸ ਨਹੀਂ ਹੁੰਦਾ। ਲੇਕਿਨ ਫਿਰ ਜਿਵੇਂ ਹੀ ਰਾਤ ਹੋ ਜਾਂਦੀ ਹੈ, ਕਿਉਂਕਿ ਹੇਮਕੁੰਟ ਸਾਹਿਬ ਦਾ ਇਲਾਕਾ ਇਹੋ ਜਿਹਾ ਹੈ ਕਿ ਰਾਤ ਹੁੰਦੇ ਹੀ ਉੱਥੇ ਆਕਸੀਜਨ ਲੈਵਲ ਬਿਲਕੁਲ ਹੀ ਘਟ ਜਾਂਦਾ ਹੈ ਤੇ ਠੰਡ ਬਿਲਕੁਲ ਵੱਧ ਜਾਂਦੀ ਹੈ, ਜਿਸ ਕਰਕੇ ਮਨੁੱਖਾਂ ਦਾ ਉੱਥੇ ਰਹਿਣਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ ਹੈ ਤੇ ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਉੱਥੇ ਆਉਣ ਲੱਗ ਜਾਂਦੀਆਂ ਹਨ। ਇਸੇ ਗੱਲ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹ ਰਾਤ ਦਾ ਆਪਣਾ ਆਸਰਾ ਲੱਭਣ ਲੱਗ ਜਾਂਦੇ ਹਨ, ਕੋਈ ਇਹੋ ਜਿਹੀ ਜਗ੍ਹਾ ਦੀ ਤਲਾਸ਼ ਕਰਨ ਲੱਗ ਜਾਂਦੇ ਹਨ ਜਿੱਥੇ ਕਿ ਰਾਤ ਗੁਜ਼ਾਰੀ ਜਾਵੇ, ਕਿਉਂਕਿ ਹੁਣ ਨੀਚੇ ਜਾਣਾ ਬਹੁਤ ਜ਼ਿਆਦਾ ਮੁਸ਼ਕਲ ਸੀ। ਇਸ ਕਰਕੇ ਉਹ ਇੱਕ ਚਟਾਨ ਜੋ ਕਿ ਨੀਚੇ ਨੂੰ ਝੁਕੀ ਹੋਈ ਸੀ, ਉਸ ਦੇ ਨੀਚੇ ਹੀ ਰਾਤ ਬਿਤਾਉਣ ਦਾ ਆਪਣਾ ਨਿਸ਼ਚੈ ਕਰ ਲੈਂਦੇ ਹਨ ਅਤੇ ਉੱਥੇ ਜਾ ਕੇ ਛਾਪੜ ਜਾਂਦੇ ਹਨ। ਹਜੇ ਉਹਨਾਂ ਨੂੰ ਉੱਥੇ ਬੈਠਿਆਂ ਨੂੰ ਮਸਾਂ ਹੀ ਅੱਧਾ ਘੰਟਾ ਜਾਂ ਇੱਕ ਘੰਟਾ ਹੋਇਆ ਹੋਵੇਗਾ ਕਿ ਉਸ ਗੁਫਾ ਦੇ ਵਿੱਚੋਂ ਇੱਕ ਚਮਤਕਾਰੀ ਰੋਸ਼ਨੀ ਨਿਕਲਦੀ ਹੈ ਤੇ ਉਹ ਉਸ ਰੋਸ਼ਨੀ ਨੂੰ ਦੇਖ ਕੇ ਹੋਰ ਜ਼ਿਆਦਾ ਨੀਚੇ ਚਲੇ ਜਾਂਦੇ ਹਨ। ਜਿਵੇਂ ਹੀ ਉਹ ਨੀਚੇ ਪਹੁੰਚਦੇ ਹਨ, ਉਹਨਾਂ ਨੂੰ ਉੱਥੇ ਇੱਕ ਅੱਧਖੜ ਜਿਹੀ ਉਮਰ ਦਾ ਬੰਦਾ, ਜੋ ਦੇਖਣ ਦੇ ਵਿੱਚ ਬਹੁਤ ਜ਼ਿਆਦਾ ਬਜ਼ੁਰਗ ਸੀ, ਉਹ ਉੱਥੇ ਤਪੱਸਿਆ ਕਰ ਰਿਹਾ ਸੀ। ਉਹ ਉੱਥੇ ਉਸ ਨੂੰ ਦੇਖ ਕੇ ਆਪਣਾ ਸ਼ੀਸ਼ ਝੁਕਾਉਂਦੇ ਹਨ, ਨਤਮਸਤਕ ਹੁੰਦੇ ਹਨ ਅਤੇ ਫਿਰ ਪਲਾਥੀ ਮਾਰ ਕੇ ਬੈਠ ਜਾਂਦੇ ਹਨ। ਉਹਨਾਂ ਨੂੰ ਬੈਠਿਆ ਦੇਖ ਉਹ ਬਜ਼ੁਰਗ ਆਪਣੀਆਂ ਅੱਖਾਂ ਖੋਲ੍ਹ ਲੈਂਦਾ ਹੈ ਤੇ ਉਹ ਨਿਰੋਲ ਪੰਜਾਬੀ ਬੋਲ ਰਿਹਾ ਸੀ ਤੇ ਕਹਿੰਦਾ ਹੈ ਕਿ ਹਾਂ ਭਾਈ, ਇੱਥੇ ਆਉਣ ਦੀ ਕੋਈ ਵਿਸ਼ੇਸ਼ ਵਜ੍ਹਾ, ਇੱਥੇ ਤੁਸੀਂ ਕੀ ਲੈਣ ਆਏ ਹੋ? ਤਾਂ ਫਿਰ ਉਹ ਦੋਨੇ ਹੀ ਸਰਦਾਰ ਬੋਲਦੇ ਹਨ ਕਿ ਅਸੀਂ ਹੇਮਕੁੰਟ ਸਾਹਿਬ ਦੀ ਯਾਤਰਾ ਵਿੱਚ ਆਏ ਹਾਂ, ਹੇਮਕੁੰਟ ਸਾਹਿਬ ਦਰਸ਼ਨ ਕਰਨ ਪਹੁੰਚੇ ਸੀ, ਦਰਸ਼ਨ ਤਾਂ ਅਸੀਂ ਕਰ ਲਏ ਹੈ, ਲੇਕਿਨ ਸਾਨੂੰ ਇੱਕ ਪੂਰਨ ਸੰਤਾਂ ਨੇ ਕਿਹਾ ਸੀ ਕਿ ਇੱਥੇ ਇੱਕ ਕਿ ਇੱਥੇ ਇੱਕ ਪੁਰਾਤਨ ਗੁਫਾ ਹੈ, ਜਿਸ ਦੀ ਤਲਾਸ਼ ਦੇ ਵਿੱਚ ਅਸੀਂ ਇੱਧਰ ਉੱਧਰ ਭਟਕ ਰਹੇ ਹਾਂ, ਸਾਨੂੰ ਉਹ ਗੁਫਾ ਹਜੇ ਤੱਕ ਨਹੀਂ ਮਿਲੀ ਤੇ ਰਾਤ ਹੋਣ ਕਰਕੇ ਅਸੀਂ ਇੱਥੇ ਪਹੁੰਚ ਗਏ। ਤਾਂ ਬਜ਼ੁਰਗ ਬੜੀ ਹੀ ਨਿਮਰਤਾ ਦੇ ਨਾਲ ਬੋਲਦੇ ਹਨ ਕਿ ਹਾਂ ਭਾਈ, ਗੁਫਾ ਤਾਂ ਇੱਥੇ ਹੈਗੀ ਹੈ, ਪਰ ਉਸ ਗੁਫਾ ਦੇ ਵਿੱਚ ਜਾਣ ਦੀ ਕਿਸੇ ਨੂੰ ਵੀ ਆਗਿਆ ਨਹੀਂ। ਜੇਕਰ ਆਗਿਆ ਹੀ ਨਹੀਂ ਤਾਂ ਫਿਰ ਉਸ ਗੁਫਾ ਨੂੰ ਲੱਭਣ ਦਾ ਵੀ ਕੀ ਫਾਇਦਾ? ਤੁਸੀਂ ਉਸ ਗੁਫਾ ਨੂੰ ਲੱਭਣ ਵਿੱਚ ਆਪਣਾ ਸਮਾਂ ਨਾ ਖਰਾਬ ਕਰੋ। ਤੁਸੀਂ ਹੇਮਕੁੰਟ ਸਾਹਿਬ ਆਉਂਦੇ ਹੋ ਦਰਸ਼ਨ ਕਰਨ ਤਾਂ ਉੱਥੋਂ ਤੱਕ ਹੀ ਸੀਮਿਤ ਰਿਹਾ ਕਰੋ। ਹੇਮਕੁੰਟ ਸਾਹਿਬ ਦਰਸ਼ਨ ਕਰਕੇ ਪੁੱਠੇ ਜਿੱਥੋਂ ਤੁਹਾਡਾ ਸਥਾਨ ਹੈ ਉੱਥੇ ਤੁਸੀਂ ਵਾਪਿਸ ਚਲੇ ਜਾਇਆ ਕਰੋ। ਬਜ਼ੁਰਗ ਦੀ ਇਹ ਗੱਲ ਸੁਣ ਕੇ ਉਹ ਦੋਨੇ ਸ਼ੀਸ਼ ਝੁਕਾਉਂਦੇ ਹਨ ਅਤੇ ਕਹਿੰਦੇ ਹਨ, ਉਸ ਪੂਰਨ ਸੰਤਾਂ ਦੀ ਇਹ ਗੱਲ ਸੁਣ ਕੇ ਉਹ ਸ਼ੀਸ਼ ਝੁਕਾਉਂਦੇ ਹਨ ਅਤੇ ਆਪਣੀ ਗਲਤੀ ਮੰਨਦੇ ਹਨ ਅਤੇ ਕਹਿੰਦੇ ਹਨ ਕਿ ਕੋਈ ਗੱਲ ਨਹੀਂ, ਸਾਨੂੰ ਗੁਫਾ ਤਾਂ ਨਹੀਂ ਮਿਲੀ, ਪਰ ਤੁਹਾਡੇ ਵਰਗੇ ਪੂਰਨ ਸੰਤਾਂ ਦੇ ਸਾਨੂੰ ਦਰਸ਼ਨ ਹੋ ਗਏ, ਅਸੀਂ ਆਪ ਦੇ ਆਪ ਨੂੰ ਭਾਗਾਂ ਵਾਲਾ ਸਮਝਦੇ ਹਨ। ਤਾਂ ਫਿਰ ਉਹਨਾਂ ਦੋਨੇ ਮੁੰਡਿਆਂ ਨੂੰ ਮੁਸ਼ਕਲ ਦੇ ਵਿੱਚ ਦੇਖ ਕੇ ਤਾਂ ਉਹ ਬਜ਼ੁਰਗ ਕਹਿੰਦੇ ਹਨ ਕਿ ਦੱਸੋ ਭਾਈ, ਹੁਣ ਤੁਸੀਂ ਕਿੱਥੇ ਜਾਣਾ ਚਾਹੁੰਦੇ ਹੋ? ਤਾਂ ਫਿਰ ਉਹ ਕਹਿੰਦੇ ਹਨ ਕਿ ਅਸੀਂ Hemkund Sahib ਦੇ ਦਰਸ਼ਨ ਤਾਂ ਕਰ ਲਏ ਹਨ, ਹੁਣ ਅਸੀਂ ਆਪਣੇ ਘਰ ਜਾਣਾ ਚਾਹੁੰਦੇ ਹਨ। ਤਾਂ ਫਿਰ ਉਹ ਪੁੱਛਦੇ ਹਨ ਕਿ ਤੁਹਾਡਾ ਕਿਹੜਾ ਇਲਾਕਾ ਹੈ? ਤਾਂ ਫਿਰ ਉਹ ਕਹਿੰਦੇ ਹਨ ਕਿ ਅਸੀਂ ਅੰਮ੍ਰਿਤਸਰ ਦੇ ਨੇੜੇ ਇੱਕ ਪਿੰਡ ਦੇ ਹਾਂ। ਤੇ ਉਹ ਬਜ਼ੁਰਗ ਅੰਮ੍ਰਿਤਸਰ ਦਾ ਨਾਮ ਸੁਣ ਕੇ ਕਹਿੰਦੇ ਹਨ ਕਿ ਅੰਮ੍ਰਿਤਸਰ, ਮੈਂ ਇਹ ਨਾਮ ਕਦੇ ਨਹੀਂ ਸੁਣਿਆ। ਤਾਂ ਉਹ ਦੋਨੇ ਸਰਦਾਰ ਬੜੇ ਹੈਰਾਨ ਹੋ ਜਾਂਦੇ ਹਨ ਕਿ ਅੰਮ੍ਰਿਤਸਰ, ਅੰਮ੍ਰਿਤਸਰ ਨੂੰ ਤਾਂ ਪੂਰੀ ਦੁਨੀਆ ਜਾਣਦੀ ਹੈ, ਤੁਸੀਂ ਕਿਵੇਂ ਨਹੀਂ ਜਾਣਦੇ? ਤਾਂ ਫਿਰ ਉਹ ਕਹਿੰਦੇ ਹਨ ਕਿ ਤੁਸੀਂ ਉਸ ਸਥਾਨ ਦਾ ਕੋਈ ਪੁਰਾਣਾ ਨਾਮ ਦੱਸੋ। ਤਾਂ ਬੜਾ ਸੋਚਣ ਤੋਂ ਬਾਅਦ ਫਿਰ ਉਹ ਇੱਕ ਨਾਮ ਦੱਸਦੇ ਹਨ ਕਿ ਉਸ ਸਥਾਨ ਦਾ ਪੁਰਾਣਾ ਨਾਮ ਰਾਮਦਾਸਪੁਰਾ ਸੀ ਜਾਂ ਉਸ ਨੂੰ ਚੱਕ ਰਾਮਦਾਸ ਵੀ ਕਹਿ ਦਿੰਦੇ ਹਨ। ਲੇਕਿਨ ਉਹ ਬਜ਼ੁਰਗ ਕਹਿੰਦੇ ਹਨ ਕਿ ਨਹੀਂ, ਮੈਂ ਇਹੋ ਜਿਹੇ ਕੋਈ ਵੀ ਸਥਾਨ ਨੂੰ ਨਹੀਂ ਜਾਣਦਾ। ਤਾਂ ਫਿਰ ਉਹਨਾਂ ਦੋਨੇ ਸਰਦਾਰਾਂ ਦੇ ਵਿੱਚੋਂ ਇੱਕ ਸਰਦਾਰ ਫਿਰ ਤੋਂ ਬੋਲਦਾ ਹੈ ਕਿ ਇਤਿਹਾਸ ਦੇ ਵਿੱਚ ਇੱਕ ਨਾਮ ਹੋਰ ਵੀ ਹੈ, ਉਸ ਨੂੰ ਸਭ ਤੋਂ ਪਹਿਲਾਂ ਤੁੰਗ ਪਿੰਡ ਵੀ ਕਿਹਾ ਜਾਂਦਾ ਹੈ। ਤਾਂ ਫਿਰ ਉਹ ਬਜ਼ੁਰਗ ਕਹਿੰਦਾ ਹੈ, ਹਾਂ ਭਾਈ, ਤੁੰਗ ਪਿੰਡ ਨੂੰ ਮੈਂ ਜਾਣਦਾ ਹਾਂ। ਤਾਂ ਫਿਰ ਉਹ ਕਹਿੰਦੇ ਹਨ ਕਿ ਤੁਸੀਂ ਤਾਂ ਫਿਰ ਉਹ ਕਹਿੰਦੇ ਹਨ ਕਿ ਤੁਸੀਂ ਜਿੱਥੇ ਵੀ ਜਾਣਾ ਚਾਹੁੰਦੇ ਹੋ, ਜਿਹੜੇ ਵੀ ਸਥਾਨ ਤੇ ਜਾਣਾ ਚਾਹੁੰਦੇ ਹੋ, ਉਸ ਸਥਾਨ ਦਾ ਸਿਮਰਨ ਕਰਦੇ ਹੋਏ ਅੱਖਾਂ ਬੰਦ ਕਰ ਲਓ। ਤਾਂ ਫਿਰ ਉਹ ਦੋਨੇ ਹੀ ਅੱਖਾਂ ਬੰਦ ਕਰ ਲੈਂਦੇ ਹਨ ਅਤੇ ਉਹ ਬਜ਼ੁਰਗ ਉਹਨਾਂ ਨੂੰ ਫਿਰ ਤੋਂ ਪੁੱਛਦਾ ਹੈ ਕਿ ਤੁਸੀਂ ਜਿੱਥੇ ਜਾਣਾ ਚਾਹੁੰਦੇ ਹੋ ਉਸ ਸਥਾਨ ਦਾ ਧਿਆਨ ਕਰ ਲਓ। ਤਾਂ ਫਿਰ ਉਹ ਕਹਿੰਦੇ ਹਨ ਕਿ ਹਾਂਜੀ, ਅਸੀਂ ਧਿਆਨ ਕਰ ਲਿਆ। ਤਾਂ ਉਸ ਤੋਂ ਬਾਅਦ ਜਿਵੇਂ ਹੀ ਉਹ ਬਜ਼ੁਰਗ ਦੂਜੀ ਵਾਰ ਬੋਲਦਾ ਹੈ ਨਾ ਕਿ ਅੱਖਾਂ ਖੋਲ੍ਹ ਲਓ, ਤਾਂ ਜਿਵੇਂ ਹੀ ਉਹ ਅੱਖਾਂ ਖੋਲ੍ਹਦੇ ਹਨ, ਉਹਨਾਂ ਦੇ ਤਾਂ ਬਿਲਕੁਲ ਹੋਸ਼ ਹੀ ਉੱਡ ਜਾਂਦੇ ਹਨ, ਕਿਉਂਕਿ ਉਹ ਹੇਮਕੁੰਟ ਸਾਹਿਬ ਦੀ ਪਹਾੜੀ ਦੇ ਵਿੱਚ ਨਹੀਂ ਬਲਕਿ ਆਪਣੇ ਪਿੰਡ ਦੇ ਵਿੱਚ ਪਹੁੰਚ ਗਏ ਸੀ ਅਤੇ ਉਹਨਾਂ ਦੀਆਂ ਸੋਚਾਂ ਦੇ ਘੋੜੇ ਦੌੜਨ ਲੱਗ ਜਾਂਦੇ ਹਨ ਕਿ ਅਸੀਂ ਤਾਂ ਹੇਮਕੁੰਟ ਸਾਹਿਬ ਸੀ, ਤਾਂ ਫਿਰ ਕੁਝ ਹੀ ਸੈਕਿੰਡਾਂ ਦੇ ਵਿੱਚ ਆਪਣੇ ਪਿੰਡ ਕਿਵੇਂ ਪਹੁੰਚ ਗਏ? ਤਾਂ ਉਹਨਾਂ ਦੇ ਮਨ ਦੇ ਵਿੱਚ ਜੋ ਆਵਾਜ਼ ਨਿਕਲਦੀ ਹੈ ਉਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਉਹ ਬਸ ਇੱਕੋ ਹੀ ਸ਼ਬਦ ਬੋਲਦੇ ਹਨ ਕਿ ਧੰਨ ਗੁਰੂ ਗੋਬਿੰਦ ਸਿੰਘ, ਧੰਨ ਕਲਗੀਧਰ ਪਾਤਸ਼ਾਹ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਸ਼ਾਇਦ ਉਹਨਾਂ ਨੂੰ ਮੇਰੇ ਖਿਆਲ ਦੇ ਵਿੱਚ ਗੁਰੂ ਸਾਹਿਬ ਦੇ ਦਰਸ਼ਨ ਹੋਏ ਸੀ। ਤੁਹਾਡਾ ਇਸ ਬਾਰੇ ਕੀ ਖਿਆਲ ਹੈ, ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ video ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਜਰੂਰ ਕਰ ਦਿਓ।